Gurvinder family vlog ਵਿੱਚ ਤੁਹਾਡਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦਾ ਟਾਈਟਲ ਤੁਸੀਂ ਦੇਖ ਹੀ ਲਿਆ ਹੋਣਾ। ਅੱਜ ਦੀ ਵੀਡੀਓ ਹੈਗੀ ਹੈ ਜੀ ਆਪਣੀ, ਮੈਂ ਸਿਲਾਈ ਦੇ ਕੰਮ ਵਿੱਚੋਂ ਕਿੰਨਾ ਕੁ ਕਮਾ ਲੈਂਦੀ ਹਾਂ ਜੀ ਹੋਮ ਬੁਟੀਕ ਕਰਕੇ। ਤੇ ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ, ਮੈਂ ਘਰ ਵਿੱਚ ਹੀ ਸਿਲਾਈ ਦਾ ਕੰਮ ਕਰਦੀ ਹਾਂ ਤੇ ਜਿਹਦੇ ਨਾਲ ਕਿ ਮੈਨੂੰ ਬਹੁਤ ਹੀ ਵਧੀਆ ਕਮਾਈ ਹੋ ਜਾਂਦੀ ਆ ਤੇ ਮੈਂ ਆਪਦੀ ਇਸ ਕਮਾਈ ਵਿੱਚ ਬਹੁਤ ਖੁਸ਼ ਹਾਂ। ਜੇ ਜੀ ਆਪਾਂ ਸਿੰਪਲ ਸੂਟ ਲੈਂਦੇ ਹਾਂ, ਤੁਹਾਨੂੰ ਪਤਾ ਹੀ ਹੈ ਜੀ, ਉਹਦੀ ਸਿਲਾਈ ਅਲੱਗ ਹੁੰਦੀ ਆ। ਜੇ ਆਪਾਂ ਸੂਟ ਦੇ ਵਿੱਚ ਕੋਈ ਵੀ ਡਿਜ਼ਾਈਨ ਵਗੈਰਾ ਬਣਾਉਂਦੇ ਆ, ਉਸ ਦੀ ਐਕਸਟਰਾ ਅਲੱਗ ਸਟਿਚਿੰਗ ਹੁੰਦੀ ਆ, ਜਾਂ ਆਪਾਂ ਲੈਸਿਸ ਵਗੈਰਾ ਲਾਉਂਦੇ ਆ, ਉਹਦੀ ਅਲੱਗ ਸਟਿਚਿੰਗ ਹੁੰਦੀ ਆ। ਤੇ ਤੁਹਾਨੂੰ ਪਤਾ ਹੀ ਹੈ ਜੀ, ਪਲਾਜੋ, ਸ਼ਰਾਰੇ, ਗਰਾਰੇ ਜੋ ਵੀ ਆਪਾਂ ਸਟਿਚ ਕਰਦੇ, ਉਹਨਾਂ ਦੀ ਅਲੱਗ ਸਟਿਚਿੰਗ ਹੁੰਦੀ ਤੇ ਲਾਈਨਿੰਗ ਵਾਲੇ ਸੂਟ ਦੀ ਵੀ। ਕੁੱਲ ਮਿਲਾ ਕੇ ਜੀ ਮੈਨੂੰ ਬਹੁਤ ਵਧੀਆ ਕਮਾਈ ਪੈ ਜਾਂਦੀ ਹੈ ਇਹਦੇ ਵਿੱਚ। ਤੇ ਅੱਜ ਕੱਲ੍ਹ ਜੀ ਪਿੰਡ ਤੇ ਸ਼ਹਿਰ ਸਾਰੇ ਥਾਈਂ ਸਿਲਾਈ ਦਾ ਕੰਮ ਬਹੁਤ ਹੀ ਜ਼ਿਆਦਾ। ਤੇ ਮੇਰੀਆਂ ਭੈਣਾਂ ਨੂੰ ਇੱਕੋ ਹੀ ਬੇਨਤੀ ਹੈ ਜੀ, ਜੋ ਵੀ ਘਰੇ ਮੇਰੀਆਂ ਭੈਣਾਂ ਫਰੀ ਆ, ਕੰਮ ਕਰਨਾ ਚਾਹੁੰਦੀਆਂ, ਉਹ ਸਿਲਾਈ ਦਾ ਕੰਮ ਜ਼ਰੂਰ ਕਰਨ। ਇਹਦੇ ਵਿੱਚ ਬਹੁਤ ਹੀ ਵਧੀਆ ਫਾਇਦਾ ਹੁੰਦਾ ਆਪਾਂ ਨੂੰ ਤੇ ਇਹ ਹੋਮ ਬੁਟੀਕ ਵੀ ਆਪਾਂ ਕਰ ਸਕਦੇ ਹਾਂ। ਜੇ ਤੁਸੀਂ ਸ਼ਹਿਰ ਜਾਂ ਦੁਕਾਨ ਲੈ ਕੇ ਕੰਮ ਕਰਨਾ ਚਾਹੁੰਦੇ ਹੋ, ਤੁਹਾਡੀ ਇੱਛਾ ਜੀ, ਨਹੀਂ ਤਾਂ ਜੀ ਘਰ ਵਿੱਚ ਹੀ ਬਹੁਤ ਵਧੀਆ ਕਮਾਈ ਹੋ ਜਾਂਦੀ ਆ। ਤੇ ਇੱਕ ਅੱਜ ਕੱਲ੍ਹ ਤਾਂ ਸਰਕਾਰ ਨੇ ਹੋਰ ਸਕੀਮ ਚਲਾ ਰੱਖੀ ਹੈ ਜੀ, ਉਹਦੇ ਵਿੱਚ ਆਪਾਂ ਫਾਰਮ ਭਰਨੇ ਆ ਤੇ ਜੋ ਵੀ ਆਪਾਂ ਨੂੰ ਸਟਿਚਿੰਗ ਜਾਂ ਕਟਿੰਗ ਆਉਂਦੀ ਆ, ਉਹਦੇ 'ਤੇ ਹੀ ਆਪਾਂ ਨੂੰ ਆਪਣੀ ਪੇਮੈਂਟ ਮਿਲਿਆ ਕਰੂਗੀ। ਤੁਸੀਂ ਉਹ ਕੰਮ ਕਰਕੇ ਸਰਕਾਰ ਨੂੰ ਦਿਖਾਉਣਾ ਹੈ ਤੇ ਇੱਕ ਸ਼ਾਇਦ ਉਹਦੇ ਵਿੱਚ ਉਹਨਾਂ ਨੇ ਤੁਹਾਡਾ ਟੈਸਟ ਲੈਣਾ ਹੈਗਾ। ਜੇ ਉਹ ਟੈਸਟ ਤੁਹਾਡਾ ਕਲੀਅਰ ਹੁੰਦਾ ਤਾਂ ਤੁਹਾਨੂੰ ਵਧੀਆ ਕੰਮ ਦੇਊਗੀ ਸਰਕਾਰ, ਤੁਸੀਂ ਘਰ ਬੈਠੀਆਂ ਹੀ ਵਧੀਆ ਕੰਮ ਪਾ ਸਕਦੇ ਆ। ਤੇ ਸੋ ਫਰੈਂਡਸ, ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਮੈਂ ਇੱਕ ਪਾਸੇ ਸੂਟ ਦੀ ਲੈਸ ਲਗਾ ਲਈ ਹੈ ਤੇ ਇੱਕ ਪਾਸੇ ਮੈਂ ਲਾਉਣ ਲੱਗ ਗਈ ਹਾਂ। ਹਾਂਜੀ ਫਰੈਂਡਸ, ਮੈਨੂੰ ਬਹੁਤ ਭੈਣਾਂ ਦੇ ਕਮੈਂਟ ਆਏ ਸੀ ਸੂਟਾਂ ਵਾਸਤੇ ਵੀ ਸੂਟਾਂ ਦੇ ਕਟਿੰਗ ਦੇ, ਪਲਾਜੋ ਦੀ ਕਟਿੰਗ ਦੇ, ਕਈ ਅਲੱਗ-ਅਲੱਗ ਮੈਨੂੰ ਕਮੈਂਟ ਆਏ ਸੀ। ਉਹਨਾਂ ਦੇ ਕਮੈਂਟਾਂ 'ਤੇ ਮੈਂ ਜ਼ਰੂਰ ਵੀਡੀਓ ਬਣਾਉਂਗੀ, ਕਿਉਂ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਰੱਖੜੀ ਦਾ ਤਿਉਹਾਰ ਚੱਲ ਰਿਹਾ ਤੇ ਭੈਣਾਂ ਨੇ ਤੁਹਾਨੂੰ ਪਤਾ ਹੀ ਹੈ ਰੱਖੜੀ ਬੰਨ੍ਹਣ ਆਪਦੇ ਭਰਾਵਾਂ ਦੇ ਜਾਣਾ ਸੁੱਖੀ ਸਾਂਦੀ ਵਧੀਆ, ਤੇ ਸਾਰਿਆਂ ਨੂੰ ਫਿਰ ਕੱਪੜਿਆਂ ਦੀ ਜ਼ਿਆਦਾ ਲੋੜ ਹੈ ਜੀ। ਹੁਣ ਵੀ ਜ਼ਿਆਦਾ ਕੱਪੜੇ ਸਟਿਚ ਕਰਨੇ ਆ, ਤਾਂ ਕਰਕੇ ਮੈਂ ਹੁਣ ਉਹ ਵੀਡੀਓ ਨਹੀਂ ਬਣਾ ਸਕਦੀ, ਪਰ ਕੱਲ੍ਹ ਆਪਣੀ ਵੀਡੀਓ ਜ਼ਰੂਰ ਆਊਗੀ ਜੀ, ਸੂਟ ਵਿੱਚ ਆਪਾਂ ਪੈਂਟਿਕਸ ਪਾਉਣ ਵਾਸਤੇ ਕਿੰਨਾ ਕੱਪੜਾ ਵੱਧ ਰੱਖਣਾ। ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਉਸ ਕਮੈਂਟ 'ਤੇ ਮੈਂ ਜ਼ਰੂਰ ਵੀਡੀਓ ਬਣਾਉਂਗੀ ਵੀ ਆਪਾਂ ਪੈਂਟਿਕਸ ਪਾਉਣ ਵਾਸਤੇ ਕਿੰਨਾ ਕੱਪੜਾ ਵੱਧ ਰੱਖਣਾ ਹੈਗਾ ਤੇ ਆਪਾਂ ਕਿਸ ਤਰੀਕੇ ਨਾਲ ਪੈਂਟਿਕਸ ਪਾਉਣੀ ਹੈ। ਤੁਸੀਂ ਮੇਰੀ ਕੱਲ੍ਹ ਦੀ ਵੀਡੀਓ ਜ਼ਰੂਰ ਦੇਖਿਓ। ਹਾਂਜੀ, ਤੁਹਾਨੂੰ ਜੇ ਮੇਰੀ ਵੀਡੀਓ ਥੋੜ੍ਹੀ ਮੋਟੀ ਵੀ ਚੰਗੀ ਲੱਗੀ ਹੈ, ਵਧੀਆ ਵਧੀਆ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਤਾਂ ਜੋ ਮੈਂ ਤੁਹਾਡੇ ਵਾਸਤੇ ਹੋਰ ਨਵੀਆਂ ਵੀਡੀਓ ਬਣਾ ਬਣਾ ਕੇ ਲੈ ਕੇ ਆਵਾਂ। ਤੇ ਸੋ ਫਰੈਂਡਸ, ਨਾਲ ਤਾਂ ਤੁਹਾਨੂੰ ਮੈਂ ਵਧੀਆ ਜਾਣਕਾਰੀ ਬੁਟੀਕ ਬਾਰੇ ਦਿੱਤੀ ਹੈ ਜੀ, ਨਾਲ ਤੁਹਾਨੂੰ ਮੈਂ ਲੈਸ ਲਾਉਣੀ ਵੀ ਦੱਸੀ ਹੈ ਵੀਡੀਓ ਵਿੱਚ। ਤੁਸੀਂ ਇਸ ਤਰ੍ਹਾਂ ਲੈਸ ਚਾਕਾਂ 'ਤੇ ਲਾ ਸਕਦੇ ਆ। ਤੇ ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।